ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ, ਪਿੰਡ ਸੈਦੋਕੇ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਮੋਗਾ। ਵੈਸੇ ਜੇ ਮੈਂ ਪਿੰਡ, ਤਹਿਸੀਲ ਤੇ ਜ਼ਿਲ੍ਹਾ ਨਾਮ ਹੀ ਦੱਸਦਾ ਤਾਂ ਜਿਹੜੀਆਂ ਸਾਹਮਣੇ ਗਾਵਾਂ ਖੜੀਆਂ ਜਾਂ ਜਿਹੜੀ ਇਹਨਾਂ ਦੀ ਸਾਫ਼ ਸਫਾਈ ਹੈ ਉਹ ਵੀ ਤੁਹਾਨੂੰ ਦੱਸੂਗੀ ਵੀ ਕਿਹੜੇ ਪਿੰਡ ਚੋਂ ਤੇ ਕਿਹੜੇ ਘਰ ਚੋਂ ਵੀਡੀਓ ਬਣਾ ਰਿਹਾ। ਬਾਈ ਕਾਲੇ ਖਾਨ ਦੇ ਘਰੋਂ ਦੋਸਤੋ ਇਹ ਵੀਡੀਓ ਬਣ ਰਹੀ ਹੈ ਤੇ ਦੋ ਨਗੀਨੇ ਦਿਖਾਉਣੇ ਆ। ਨਗੀਨੇ ਕੱਲਾ ਇਹ ਨਹੀਂ ਵੀ ਇਹ ਗਾਵਾਂ ਖੜੀਆਂ, ਤੁਸੀਂ ਇਹਨਾਂ ਦੀ ਬਰੀਡ ਕੁਆਲਿਟੀ ਤੇ ਇਹਨਾਂ ਦੀ ਬਿਊਟੀ ਜਿਹੜੀ ਆ ਉਹ ਦੇਖ ਕੇ ਵੀ ਸਮਝੋਗੇ ਵੀ ਇਹ ਵਾਕਈ ਨਗੀਨੇ ਆ ਐਚ ਐਫ ਨਸਲ ਦੇ। ਇੱਕ ਗਾਂ ਬੜੇ ਸੋਹਣੇ ਦੁੱਧ ਤੇ ਚੱਲੀ ਆ ਤੇ ਇਹਦੇ ਨਾਲ ਬੱਚਾ ਵੀ ਵੱਛੀ ਹੈ ਤੇ ਦੂਜੀ ਵੈੜ ਹਜੇ ਗੱਭਣ ਖੜੀ ਹੈ। ਆਪਾਂ ਡਿਟੇਲ 'ਚ ਗੱਲਬਾਤ ਕਰਾਂਗੇ, ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ। ਨਗ ਜਿਹੜਾ ਵੀ ਜੱਚ ਗਿਆ ਉਹਦੀ ਤਸੱਲੀ ਤੁਸੀਂ ਕਰਨੀ ਹੈ, ਆ ਕੇ ਦੇਖਿਓ, ਨਿਰਖ ਪਰਖ ਨਾਲ ਖਰੀਦਣਾ ਹੋਊਗਾ ਪਸ਼ੂ ਨੂੰ। ਸੋ ਆਪਾਂ ਇਹਨਾਂ ਦੋ ਗਾਵਾਂ ਬਾਰੇ ਜਾਣਕਾਰੀ ਬਾਈ ਤੋਂ ਲੈਣੀ। ਜਿਹੜੀ ਸੂਈ ਸਵਾਈ ਗਾਂ ਦੱਸੋ, ਇਹਦਾ ਹਵਾਨਾ ਜਿਹੜਾ ਉਹ ਸਾਰਾ ਹੀ ਇਸੇ ਤਰ੍ਹਾਂ ਗੁੰਦਿਆ ਹੋਇਆ ਹੈ ਨਾੜਾਂ ਦੇ ਨਾਲ। ਬੜੇ ਸੋਹਣੇ ਦੁੱਧ ਤੋਂ ਇਹਦੀ ਸ਼ੁਰੂਆਤ ਹੋਈ ਹੈ। ਬਾਕੀ ਡਿਟੇਲ ਸਾਰੀ ਆਪਾਂ ਨੂੰ ਬਾਈ ਕਾਲੇ ਨੇ ਦੱਸਣੀ ਹੈ ਤੇ ਬੱਬੂ ਆਪਾਂ ਨੂੰ ਤੋਰ ਕੇ ਗਾਵਾਂ ਜ਼ਰੂਰ ਨਾਲ ਦਿਖਾਊਗਾ। ਮਿਲਦੇ ਹਾਂ ਬਾਈ ਨੂੰ। ਕਾਲੇ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜਗਜੀਤ ਵੀਰੇ।
ਕਾਲੇ, ਪਹਿਲਾ ਕੁਐਸਚਨ ਇਹ ਹੀ ਪੁੱਛਣਾ ਬਾਈ, ਜਿਵੇਂ ਬਹੁਤ ਵੀਡੀਓ ਬਣਾਉਣੇ ਆ ਸਾਫ਼ ਸਫਾਈ ਜਿਹੜੀ ਉਹ ਇੰਨੀ ਸੋਹਣੀ ਜਿਹੜੀ ਕਰਦੇ ਹੋ, ਕਿੰਨਾ ਕੁ ਟਾਈਮ ਲੱਗ ਜਾਂਦਾ ਇੱਕ ਪਸ਼ੂ ਤੇ?
ਜੀ ਬਾਈ ਜੀ। ਜਗਜੀਤ ਬਾਈ, ਇਹ ਸਾਡਾ ਹੈਗਾ ਵਾ ਮੰਨ ਕੇ ਚੱਲੋ ਰੁਜ਼ਗਾਰ।
ਹੂੰ
ਸਾਨੂੰ ਰੋਟੀ ਅਸੀਂ ਫੇਰ ਖਾਣੀ ਆ ਦੋਨਾਂ ਜਾਣਿਆਂ ਨੇ, ਤਿੰਨਾਂ ਨੇ, ਸਣੇ ਲੈ ਉਹ ਮੁੰਡੇ ਆ ਕੰਮ ਕਰਨ ਵਾਲੇ, ਜਿੰਨਾ ਚਿਰ ਅਸੀਂ ਗਾਈਆਂ ਨਵਾਉਣੀ, ਬਾਕੀ ਡੇਲੀ ਗਾਹਕ ਆਉਣਾ।
ਹੂੰ ਹੂੰ
ਜਗਜੀਤ ਵੀਰੇ, ਇਹ ਆਪਣਾ ਬਿਜ਼ਨਸ ਆ, ਜੇ ਇਹਦੀ ਸਾਫ਼ ਸਫਾਈ ਨਾ ਰੱਖਾਂਗੇ ਤਾਂ ਦੇਖਣ ਵਾਲੇ ਨੂੰ ਵੀ ਬੁਰਾ ਲੱਗਦਾ।
ਹੂੰ ਸਹੀ ਹੈ,
ਕੰਮ ਆਪਣਾ ਜਿਵੇਂ ਕਹਿੰਦੇ ਹੁੰਦੇ ਆ ਵੀ ਸਲਹਿਤਾ ਲੋਕਾਂ ਦੀ।
ਸਹੀ ਗੱਲ।
ਅਗਲਾ ਕਹਿੰਦਾ ਦੇਖਣ ਵਾਲਾ ਆਉਂਦਾ ਸੋਹਣਾ ਲੱਗਦਾ ਜਾਨਵਰ, ਅਗਲਾ ਕਹਿੰਦਾ ਠੀਕ ਆ ਯਾਰ ਬੰਦੇ ਇਕੱਲੇ ਲੈਣ ਨਹੀਂ ਜਾਣਦੇ, ਸਾਂਭਦੇ ਵੀ।
ਹੂੰ ਸਹੀ ਹੈ। ਅੱਛਾ, ਅੱਜ ਆਪਣਾ ਦੋ ਦਿਨ ਹੋਏ ਆ, ਪਹਿਲਾਂ ਆਪਾਂ ਸੱਤ ਗਾਵਾਂ ਦਿਖਾਈਆਂ ਸੀ।
ਜੀ ਵੀਰੇ।
ਸੱਤਾਂ ਇੱਕ ਉਹਨਾਂ ਚੋਂ ਵਿਕੀ ਵੀ ਸੀ, ਸੱਤ ਜਿਹੜੀਆਂ ਵਿਕਰੀ ਵਾਲੀਆਂ ਸੀਗੀਆਂ ਉਹ ਸੇਲ ਹੋ ਗਈਆਂ ਸੀ ਗਾਵਾਂ।
ਛੇ ਤਾਂ ਵੀਰੇ ਮੈਨੂੰ ਲੱਗਦਾ ਦੋ ਢਾਈ ਵਜੇ ਦੇ ਨਹੀਂ ਹੋ ਗਈਆਂ ਸੀ ਜਗਜੀਤ, ਘੰਟੇ ਦੇ ਬਾਅਦ ਬਾਅਦ ਹੀ।
ਅੱਛਾ।
ਇੱਕ ਵੈੜ ਦਾ ਹਜੇ ਸੌਦਾ ਸਾਡੇ ਨਾਲ ਕਿਸੇ ਨੇ ਦੋ ਤਿੰਨ ਹਜ਼ਾਰ ਸਾਈ ਪਾਈ ਸੀ ਜਿਹੜੀ ਉਹ ਸੀ, ਉਹਨੇ ਹਜੇ ਪੈਸੇ ਪਾਏ ਨਹੀਂ, ਉਹ ਪਰਲੀ ਵੱਡੀ ਵਿਕੀ ਵੀ ਆ, ਉਹਦਾ ਆ ਗਿਆ ਪੰਜਾਹ ਹਜ਼ਾਰ ਰੁਪਿਆ।
ਹੂੰ ਠੀਕ ਹੈ, ਠੀਕ ਹੈ,
ਇਹ ਫਿਰ ਅਜੇ ਤਾਂ ਹੀ ਆਪਾਂ ਹੁਣ ਵੀਡੀਓ 'ਚ ਨਹੀਂ ਕਹੀ, ਜੇ ਪੈਸੇ ਪਾ ਤੇ ਤਾਂ ਲੈ ਜਾਊ, ਨਹੀਂ ਫਿਰ ਅਗਲੀ ਵੀਡੀਓ ਦਿਖਾ ਦਾਂਗੇ ਵੀਰੇ।
ਅਗਲੀ ਵੀਡੀਓ 'ਚ ਦਿਖਾ ਲਾਂਗੇ। ਅੱਜ ਆਪਾਂ ਫਿਰ ਦੋ ਨਗ ਹੀ ਦਿਖਾਵਾਂਗੇ ਹੁਣ।
ਜੀ ਵੀਰੇ। ਜੀ ਬਾਈ ਜੀ।
ਸ਼ੁਰੂਆਤ ਕਿਹੜੀ ਗਾਂ ਤੋਂ ਕਰੀਏ?
ਜੀ ਤੋਂ ਦਿਲ ਕਰਦਾ ਤੁਹਾਡਾ।
ਦਿਲ ਤਾਂ ਦੋਨੇ ਟੌਪ ਹੀ ਹੈ। ਚਲੋ ਸੂਈ ਸਵਾਈ ਤੋਂ ਆਪਾਂ ਡਿਟੇਲ ਦੱਸਣੀ ਸ਼ੁਰੂ ਕਰਦੇ ਹਾਂ।
ਜਗਜੀਤ ਵੀਰੇ, ਦੂਜਾ ਸੂਆ ਵਾ, ਠੀਕ ਆ, ਛੇ ਦੰਦ ਆ ਓਰੀਜਨਲ, ਖੁਦ ਇਹ ਹੈਗੀ ਆ ਵੀਗੋ ਦੀ, ਮਾਂ ਇਹਦੀ ਡੌਨ ਜੌਨ ਦੀ, ਪ੍ਰੈਗਨੈਂਟ ਸੀਗੀ ਇਹ ਸੈਕਸ ਜੈਂਡਰ ਨਾਲ, ਉਹਨੂੰ ਇਹ ਵੱਛੀ ਨੇ ਜਨਮ ਦਿੱਤਾ।
ਹੂੰ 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 ਹੂੰ
ਉੱਨੀ ਤਰੀਕ ਦੀ ਇਹਦੀ ਬਾਈ ਕਾਵਿੰਗ ਹੋਈ ਵੀ ਹੈ, ਵਿਦ ਵੀਡੀਓ ਪ੍ਰੂਫ ਕੈਮਰਿਆਂ ਦੇ ਵਿੱਚੋਂ ਬੰਦਾ ਕੱਢ ਕੇ ਦੇਖ ਸਕਦਾ।
ਹੂੰ
ਅੱਜ ਕਿੰਨੀ ਸਤਾਈ ਤਰੀਕ ਹੋ ਗਈ ਬਾਈ?
ਅੱਜ ਸਤਾਈ ਜਾਂ ਅਠਾਈ ਹੋਊਗੀ ਸ਼ਾਇਦ।
ਹਾਂ, ਸਤਾਈ ਤਰੀਕ ਹੋ ਗਈ ਬਾਈ ਜੀ।
ਹੂੰ
ਸੱਤ ਅੱਠ ਦਿਨ ਹੋ ਗਏ ਜਗਜੀਤ, ਇਹਦੇ ਕੋਲ ਜਿਹੜਾ ਕੰਡੇ ਤੋਂ ਕੰਡੇ ਦਾ ਦੁੱਧ ਅੱਜ ਬਿਆਲੀ ਤਰਤਾਲੀ ਕਿਲੋ ਤੋਂ ਉੱਤੇ ਹੋਊਗਾ।
ਬਿਆਲੀ ਤਰਤਾਲੀ ਤੋਂ ਉੱਤੇ ਆ।
ਹਾਂ, ਕਿਹੜਾ ਮਰਜ਼ੀ ਆਪਾਂ ਤੋਂ ਇਹ ਗੱਲ ਦੀ ਲਿਖਤੀ ਲੈ ਜੇ ਆਪਣੇ ਘਰ ਦੀ, ਜਿੱਦੇ ਇਹਨੂੰ ਮਹੀਨਾ ਸਵਾ ਮਹੀਨਾ ਗਿਆਰਵਾਂ ਮਹੀਨਾ ਟੱਪ ਗਿਆ, ਪੈਂਹਠ ਕਿਲੋ ਤੋਂ ਉੱਪਰ ਉੱਪਰ ਵੱਛੀ ਦੀ ਦੁੱਧ ਦੀ ਕੰਪੈਸਿਟੀ ਹੈ।
ਹੂੰ ਠੀਕ ਹੈ,
ਇਹ ਆਪਾਂ ਹੈਕ ਠੋਕ ਕੇ ਦਾਅਵਾ ਦੇ ਕੇ ਵੀ ਗੱਲ ਕਹਿ ਸਕਦੇ ਆ, ਬੰਦੇ ਦੀ ਕੇਅਰ ਹੋਣੀ ਚਾਹੀਦੀ ਹੈ।
ਸਹੀ ਹੈ। ਤਾਂ ਦੋਸਤੋ ਦਿਖਾਈਏ ਤੁਹਾਨੂੰ ਤੋਰ ਕੇ ਫਿਰ, ਦੇਖੋ ਇੱਕ
ਜਿਹੜਾ ਆਪਾਂ ਕੰਪੀਟੀਸ਼ਨ ਕਹਿ ਦਿੰਦੇ ਆ ਜਗਜੀਤ ਵੀਰੇ, ਉਹ ਚੀਜ਼ ਆ ਜਿੱਥੇ ਮਰਜ਼ੀ ਪਾ ਲੇ ਕੋਈ, ਰੱਬ ਮਾਰ ਜੇ ਤਾਂ ਕਹਿਣਾ ਕੀ ਆ, ਨਹੀਂ ਪਹਿਲੀਆਂ ਪੰਜਾਂ 'ਚ ਲੱਗਣੀ ਲੱਗਣੀ ਹੈ।
ਸਹੀ ਹੈ। ਸੋ ਦੋਸਤੋ ਇਹਦੇ ਨਾਲ ਬੱਚਾ ਵੱਛੀ, ਇੱਕ ਗਾਂ ਟੌਪ ਦੀ ਦਿਖਾ ਰਹੇ ਹਾਂ ਤੇ ਵੱਛੀ ਬਾਰੇ ਬਹੁਤਾ ਬੋਲਣ ਦੀ ਲੋੜ ਨਹੀਂ ਪੈਣੀ, ਕਿਉਂਕਿ ਜਿਹਦੀ ਇਹ ਮਾਂ ਚੰਗੀ ਹੈ ਤਾਂ ਬਿਨਾਂ ਸ਼ੱਕ ਇੱਕ ਟੌਪ ਦੇ ਫਾਰਮ ਚੋਂ ਆਈ ਵੀ ਹੈ।
ਜਗਜੀਤ ਵੀਰੇ ਤੁਹਾਡੀ ਗੱਲ ਦੇ ਵਿੱਚ ਗੱਲ ਆ, ਇਹਦਾ ਖਾਨਦਾਨ ਵੀ ਇੰਨਾ ਕੁ ਏ ਕਲਾਸ, ਆਪਾਂ ਤੋਂ ਬੰਦਾ ਸਾਰਾ ਡਾਟਾ ਲੈ ਜੇ ਜਾ ਕੇ ਦੇਖ ਕੇ ਰੂਹ ਖੁਸ਼ ਹੋਊਗੀ।
ਹੂੰ ਸਹੀ ਹੈ। ਤੋਰੀ ਬਾਈ ਬੱਬੂ ਨੂੰ। ਸੋ ਬਿਆਲੀ ਤਰਤਾਲੀ ਕਿਲੋ ਦੁੱਧ, ਉੱਨੀ ਤਰੀਕ ਨੂੰ ਸੂਈ ਹੈ, ਕੈਮਰਿਆਂ ਦੀ ਨਿਗਰਾਨੀ 'ਚ ਸੂਈ ਹੈ, ਉਹ ਤੁਹਾਨੂੰ ਕਲੀਅਰ ਹੋ ਜਾਣਾ ਵੀ ਉੱਨੀ ਤਰੀਕ ਦੀ ਕਾਵਿੰਗ ਹੈ। ਸਤਾਈ ਤਰੀਕ ਨੂੰ ਵੀਡੀਓ ਬਣ ਰਹੀ ਹੈ, ਅੱਠ ਦਿਨ ਬਣਦੇ ਆ ਤੇ ਅੱਠਾਂ ਦਿਨਾਂ 'ਚ ਬਿਆਲੀ ਤਰਤਾਲੀ ਕਿਲੋ ਦੁੱਧ ਤੇ ਆ ਗਈ। ਇੰਨਾ ਦੁੱਧ ਤੇ ਹਵਾਨਾ ਫਿਕਸ, ਇਹ ਵੱਡੀ ਗੱਲ ਆ ਦੋਸਤੋ ਇਹਦੀ। ਤੁਸੀਂ ਹੁਣ ਇਹ ਤੁਰਦੀ ਗਾਂ ਦੇਖੋਗੇ, ਦੋਨਾਂ ਪਾਸਿਆਂ ਤੋਂ ਬਹੁਤ ਚੰਗੀਆਂ ਨਾੜਾਂ ਜਿਹੜੀਆਂ ਹਵਾਨੇ ਦੇ ਉੱਤੇ ਸ਼ੋਅ ਹੁੰਦੀਆਂ, ਖੁੱਚਾਂ ਤੋਂ ਉੱਤੇ ਹਵਾਨਾ ਤੇ ਚੌੜਾ ਕਿੰਨਾ ਕੁ ਉਹਦਾ ਅੰਦਾਜ਼ਾ ਤੁਹਾਨੂੰ ਵੀਡੀਓ 'ਚੋਂ ਲੱਗਦਾ ਹੋਣਾ। ਕਾਲੇ ਬਾਈ ਕੀਮਤ ਇਸ
ਜਗਜੀਤ ਇੱਕ ਨਾ ਅਸੀਂ ਵੈਸੇ ਗੱਲ ਕਹਿ ਦਿੰਦੇ ਆ, ਸਾਡੇ ਕੋਲੇ ਜੋ ਵੀ ਭਰਾ ਆਉਂਦਾ ਅਸੀਂ ਕਹਿੰਦੇ ਆ ਪੰਜ ਦੀ ਜਗ੍ਹਾ ਨਾ ਤਿੰਨ ਲੈ ਲਾ, ਵੀ ਤਿੰਨ ਹੀ ਬਹੁਤ ਆ, ਪਰ ਜੇ ਤੂੰ ਪੰਜਾਂ ਦੀ ਕਾਊਂਟਿੰਗ ਨਾ ਕਰ, ਤੂੰ ਬਰੀਡ ਵਾਈਜ਼ ਧਿਆਨ ਦੇ।
ਹੂੰ ਸਹੀ ਹੈ,
ਜੇ ਭਰਾ ਕੋਈ ਹੁਣ ਮੰਨ ਕੇ ਚੱਲ ਜਿਹਨੇ ਪੰਜ ਰੱਖਣਾ ਉਹਨੂੰ ਇਹ ਤਿੰਨ ਵੀ ਬਹੁਤ ਆ ਬਾਈ।
ਸਹੀ ਹੈ। ਸੋ
ਮੰਨ ਕੇ ਚੱਲ ਜਿਹੜੀ ਬਰੀਡ ਸੁਧਰਨੀ ਸੁਧਰਨੀ ਆ, ਹੁਣ ਐਂ ਦੀ ਹੋ ਗਈ ਇਹਦੀ ਅੱਗੇ fore udder back udder quality ਹਜੇ ਤਾਂ ਕੁਛ ਵੀ ਨਹੀਂ ਇਹ ਜਗਜੀਤ।
ਹੂੰ ਹੂੰ
ਜਦੋਂ ਇਹਨੇ ਆਪਦੇ ਪੀਕ ਤੇ ਹਜੇ ਤਾਂ ਭਲਾ ਪਾਈ ਫਿਰਦੀ ਹੈ ਵਿੱਚ ਲੇਵੇ ਦੇ, ਤੇ ਜਦੋਂ ਚੋ ਦਿੰਦੇ ਆ ਭਲ ਭੁਲ ਵਿੱਚ ਨਜ਼ਰ ਆਉਂਦੀ ਆ।
ਹੂੰ ਠੀਕ,
ਹਜੇ ਸਹੀ ਮਹੀਨੇ ਤੱਕ ਇਹਨੇ ਆਪਦਾ ਬਾਡੀ ਸਕੋਰ ਜਿਹੜਾ ਸੈੱਟ ਕਰਨਾ, ਆਪਦੇ ਆਪ ਨੂੰ ਤਰਾਸ਼ ਕੇ ਤੇ ਆਪਦੇ ਅਡਰ ਦੀ ਹੋਰ ਕੁਆਲਿਟੀ ਸੁਧਾਰ ਕੇ ਬਾਹਰ ਲਿਆਉਣੀ ਆ, ਫੇਰ ਦੱਸੂਗੀ ਮੈਂ ਕੀ ਚੀਜ਼ ਆ।
ਹੂੰ ਹੂੰ ਸਹੀ ਹੈ। ਤੋਰੀ ਬਾਈ। ਸੋ ਦੇਖੋ ਦੋਸਤੋ ਵੈੜ ਤੇ ਪਸ਼ੂ ਇਸ ਵੀਰ ਕੋਲ ਇਦਾਂ ਦੇ ਹੁੰਦੇ ਆ ਦੋਸਤੋ, ਆਪਣੇ ਆਪ ਹੀ ਸ਼ਬਦ ਉਹਨਾਂ ਪਸ਼ੂਆਂ ਸੰਬੰਧੀ ਨਿਕਲਦੇ ਆ। ਮੈਂ ਇਹ ਕਹਿ ਦਿੰਦਾ ਵੀ ਤੁਸੀਂ ਪਸ਼ੂ ਆਪਦੀ ਸਮਝ ਨਾਲ ਖਰੀਦਣਾ, ਪਰ ਜੋ ਬਿਊਟੀ ਹੈ ਪਸ਼ੂ ਦੀ, ਕਿਉਂਕਿ ਮੈਂ ਵੀ ਇੱਕ ਪਸ਼ੂ ਪਾਲਕ ਹਾਂ ਤੇ ਸ਼ੌਂਕ ਰੱਖਦਾ ਪਸ਼ੂ ਸੋਹਣਿਆਂ ਦਾ, ਤੇ ਬਹੁਤੇ ਭਰਾ ਜਿਹਦੇ ਘਰੇ ਇੱਕ ਗਾਂ ਬੱਧੀ ਉਹ ਵੀ ਸ਼ੌਂਕ ਰੱਖਦਾ ਚੰਗੇ ਪਸ਼ੂਆਂ ਦਾ ਬਿਨਾਂ ਸ਼ੱਕ, ਤਾਂ ਸੋਹਣਾ ਪਸ਼ੂ ਆਪਣੇ ਆਪ ਹੀ ਸਲਾਹਿਆ ਜਾਂਦਾ। ਤੁਸੀਂ ਇਸ ਗਾਂ ਦੀ ਬਿਊਟੀ ਦੇਖ ਲਓ।
ਦੋਨੇ ਪਾਸੋਂ ਅਡਰ ਦੇ ਵੀਰੇ, ਅੱਗੇਲੇ ਪਾਸੇ ਵੀ ਕੈਮਰਾ ਮਾਰ ਕੇ ਤੇ ਫਿਰ ਆਹ ਵੇਖੋ ਬਰੀਕ ਜਗਜੀਤ ਵੀਰੇ, ਜਿੰਨੀਆਂ ਨਸਾਂ ਨਾ ਇਹ ਬਰੀਕ ਆ ਜੇ ਤੁਹਾਨੂੰ ਦੀਂਦੀਆਂ ਵਿੱਚ, ਇਹ ਐ ਰੱਸੇ ਦੇ ਵਾਂਗੂ ਫੁੱਲਣੀਆਂ ਜਦੋਂ ਇਹਨਾਂ 'ਚ ਇਹਦਾ ਪ੍ਰੈਸ਼ਰ ਦੁੱਧ ਦਾ ਇਹ ਪੀਕ ਤੇ ਚਲੀ ਗਈ।
ਹੂੰ ਸਹੀ ਹੈ,
ਅਜੇ ਤਾਂ ਤੁਸੀਂ ਪਤਾ ਵੀ ਮੈਂ ਨਾ ਛੇ ਕਿਲੋ ਫੀਡ ਤੇ ਆ ਜਗਜੀਤ ਵੀਰੇ ਅਜੇ ਪ੍ਰੋਪਰ ਜਿਹੜੀ ਡਾਈਟ ਹੈ ਨਾ ਇਹਦੀ, ਤਿੰਨ ਕਿਲੋ ਫੀਡ ਇਹਨੂੰ ਟਾਈਮ ਦੀ ਪਾਉਂਦੇ ਆ, ਉਦੋਂ ਜ਼ਿਆਦਾ ਨਹੀਂ ਪੈਂਦੀ ਇਹਨੂੰ ਅਜੇ।
ਠੀਕ ਹੈ, ਹੂੰ ਹੂੰ
ਗਰਮੀਆਂ ਨਾ ਵੀਰੇ ਖਾਧੀ ਜਾਂਦੀ ਆ।
ਸਹੀ ਹੈ। ਸੋ ਦੋਸਤੋ ਛੇ ਕਿਲੋ ਫੀਡ ਦੇ ਉੱਤੇ ਦੁੱਧ ਦੇ ਰਹੀ ਹੈ ਗਾਂ। ਸੋ ਫੇਰ ਤੁਸੀਂ ਇਹਦਾ ਢਾਂਚਾ ਦੇਖੋ, ਜਿਹਨੂੰ ਪਸੰਦ ਆਵੇ ਤਾਂ ਕਾਲ ਕਰ ਸਕਦੇ ਹੋ। ਦੁੱਧ ਜਿਹੜਾ ਦੱਸਿਆ ਭਾਵੇਂ ਦੋ ਟਾਈਮ ਚੋਲਿਓ, ਤਿੰਨ ਟਾਈਮ ਚੋਲਿਓ, ਤੁਸੀਂ ਵੱਡੀ ਰਕਮ ਦੀ ਗਾਂ ਖਰੀਦਣੀ ਹੈ ਤੇ ਤੁਹਾਡਾ ਹੱਕ ਆ ਵੀ ਤੁਸੀਂ ਤਸੱਲੀ ਫੁੱਲ ਕਰੋ। ਥਣ ਦਾ ਸਾਈਜ਼ ਵੀ ਦੋਸਤੋ ਬਹੁਤ ਸੋਹਣਾ, ਨਾ ਤਾਂ ਲੰਬਾ ਥਣ ਹੈ ਤੇ ਨਾ ਛੋਟਾ ਹੈ।
ਫੁੱਲ ਬਿਊਟੀ ਕੰਪੀਟੀਸ਼ਨ ਵਾਲੀ ਹੈ ਵੈੜ। ਬਰੀਡ ਜਿਹੜੇ ਭਰਾ ਬਹੁਤੇ ਐਕਸਪਰਟ ਬੈਠੇ ਆ, ਉਹਨਾਂ ਨੇ ਜੱਜਮੈਂਟ ਕਰ ਲੈਣੀ ਹੈ, ਪਰ ਮੈਨੂੰ ਇਹ ਜਾਨਵਰ ਜਿਹੜਾ ਉਹ ਜੇ ਆਪਾਂ ਇੱਕ ਗਾਂ ਦੇ ਤੌਰ ਤੇ ਇਹਨੂੰ ਦੇਖਦੇ ਹਾਂ ਤਾਂ ਬਹੁਤ ਸੋਹਣੀ ਗਾਂ ਲੱਗ ਰਹੀ ਹੈ। ਸੋ ਇਹ ਤੋਂ ਬਾਅਦ ਚ ਇੱਕ ਹੋਰ ਵੈੜ ਤੁਹਾਨੂੰ ਦਿਖਾਉਣੀ ਹੈ, ਉਹ ਵੀ ਨਗੀਨਾ ਹੀ ਹੈ, ਪਰ ਪਹਿਲਾਂ ਤੁਸੀਂ ਇਸ ਗਾਂ ਨੂੰ ਦੇਖੋ।
ਇਹਦੇ ਦੋਨੇ ਪਾਸੇ ਨਾ ਇੱਕ ਵਾਰੀ ਵੀਰੇ ਬਹਿ ਕੇ ਨਾ ਤੁਸੀਂ ਇੱਕ ਵਾਰੀ ਕੈਮਰੇ ਦਾ ਸਾਰੇ ਇਹਦੇ ਅਡਰ ਦੀ ਬਣਾਵਟ ਨੀਚੇ ਵਾਲੇ ਪਾਸਿਓਂ ਅੱਗੇ ਵਾਲੇ ਪਾਸਿਓਂ ਦਿਖਾ ਦਿਓ, ਫਿਰ ਜੱਜਮੈਂਟ ਹੋ ਜਾਂਦੀ ਹੈ ਵੀ ਇਹ ਚੀਜ਼ ਕੀ ਆ।
ਸਹੀ ਹੈ। ਸੋ ਦੋਸਤੋ ਦੇਖੋ ਤੁਸੀਂ ਇਹਦਾ ਹਵਾਨਾ, ਆਪਾਂ ਇਸ ਸਾਈਡ ਤੋਂ ਵੀ ਕੈਮਰਾ।
ਆਪਾਂ ਕਹਿ ਦਿੰਦੇ ਨਾ ਸੂ ਤੋਂ ਚਾਰ ਉਂਗਲਾਂ ਛੱਡ ਕੇ, ਇਹਨੇ ਹੋਰ ਹਜੇ ਜਦੋਂ ਆਪਦੇ ਟਾਈਮ ਆਏ ਬਾਈ ਉੱਪਰ ਨੂੰ ਚੱਕਣਾ ਵਾ।
ਸਹੀ। ਸੋ ਦੇਖੋ ਹਵਾਨਾ ਇਹਦਾ ਤੁਸੀਂ, ਹੁਣ ਜਿੱਥੋਂ ਸ਼ੁਰੂਆਤ ਹੁੰਦੀ ਹੈ ਉੱਥੋਂ ਹੀ ਨਾੜਾਂ ਸ਼ੁਰੂ ਹੋ ਜਾਂਦੀਆਂ।
ਨਹੀਂ ਜਗਜੀਤ ਵੀਰੇ, ਇੰਨੀ ਵੱਡੀ ਵੱਛੀ ਆ, ਅਗਲੇ ਦੀ ਘਰ ਜੰਪ ਵਾਲਾ, ਇਹਨੂੰ ਨਹੀਂ ਓਪਰੇ ਦਾ ਪਤਾ ਨਹੀਂ, ਗਾਈਆਂ ਆ ਕੇ ਦੋ ਦੋ ਦਿਨ ਪੱਠੇ ਨਹੀਂ ਖਾਂਦੀਆਂ, ਕੋਈ ਮਤਲਬ ਨਹੀਂ, ਫੀਡ ਚੇਂਜ ਹੋ ਗਈ, ਰਾਤ ਆਈ ਆ ਸਾਢੇ ਗਿਆਰਾਂ ਵਜੇ ਇਹ ਸਾਡੇ ਕੋਲੇ, ਇਹਨੂੰ ਮਤਲਬ ਹੀ ਨਹੀਂ ਹੈਗਾ।
ਸਹੀ। ਹੂੰ ਸਹੀ ਹੈ। ਅੱਛਾ ਕਾਲੇ ਬਾਈ, ਇਹ ਤੋਂ ਬਾਅਦ ਚ ਇੱਕ ਹੋਰ ਵੈੜ ਦਿਖਾਉਣੇ ਆਪਾਂ। ਇਹ ਕਿੰਨਵਾਂ ਸੂਆ ਸੂੰਦੀ?
ਇਹ ਜਗਜੀਤ ਇੱਕ ਦੰਦ ਚੱਕਿਆ ਨੇ।
ਠੀਕ ਹੈ।
ਇਹ ਵੀ ਇੱਕ ਆਪਦੇ ਆਪ 'ਚ ਆਪਾਂ ਜਦ ਕਹਿ ਦਈਏ ਵੀ ਬੇਮਿਸਾਲ ਹੀ ਜਾਨਵਰ ਆ। ਬਸ ਵੱਟਾ ਇਹਨਾਂ ਵਾ ਜਗਜੀਤ ਨੇ ਜਦੋਂ ਇਹਨੇ ਤਿਆਰ ਹੋਣਾ, ਤਿਆਰ ਹੋ ਕੇ ਦੁੱਧ ਤੇ ਆ ਗਈ ਤੇ ਆਰਡਰ ਇਹਨੂੰ ਵੀ ਕੋਈ ਐਂ ਦੇਖਣ ਲਾਇਕ ਹੀ ਹੋਊਗਾ।
ਹੂੰ ਠੀਕ ਹੈ। ਅੱਛਾ, ਦਿਨ ਕਿੰਨੇ ਬਾਕੀ ਹੋਣਗੇ?
ਦਿਨ ਇਹਦੇ ਪੰਦਰਾਂ ਪਏ ਆ ਵੀਰੇ।
ਪੰਦਰਾਂ ਪਏ ਹੈ।
ਜੀ ਵੀਰੇ, ਸਾਰੀ ਵੀਰੇ ਪੰਜ ਸੱਤ ਪੀੜ੍ਹੀਆਂ ਦੀ,
ਸੀਮਨ ਡਿਟੇਲ ਮਿਲ ਜੂ ਇਹਦੀ ਸਾਰੀ? ਠੀਕ ਹੈ। ਸੋ ਦੇਖੋ ਇਹਦਾ ਹਵਾਨਾ।
ਤਿੰਨਾਂ ਚਾਰਾਂ ਪੀੜ੍ਹੀਆਂ ਦੀ ਤਾਂ ਆਪਾਂ ਨੂੰ ਮੈਨੂੰ ਲੱਗਦਾ ਉਹਨੇ ਯਾਦ ਹੀ ਕਰਾਈ ਆ, ਪੰਜ ਛੇ ਪੀੜ੍ਹੀਆਂ ਸਾਰੀ ਲਿਖਤੀ ਆ।
ਠੀਕ ਹੈ। ਸੋ ਇਹਦਾ ਵੀ ਹਵਾਨਾ ਦੇਖ ਲਓ।
ਤੇ ਹੁਣ ਐਂ ਵੇਖੋ ਤੁਸੀਂ ਆਰਡਰ ਦੀ ਬਣਾਵਟ ਇੱਥੋਂ ਹੀ ਪਤਾ ਲੱਗਣ ਲੱਗ ਜਾਂਦਾ ਵੀ ਇਹਨੇ ਕੀ ਕਰਨਾ ਵਾ।
ਸਹੀ ਹੈ। ਤੁਰ ਗਏ ਬਾਈ, ਖੋਲੋ।
ਐਂ ਦੀ ਹੋ ਕੇ ਪਹਿਲਾਂ ਬਾਈ ਇਹਦੀ ਸਾਰੀ ਤੇ ਕੈਮਰਾ ਮਾਰ ਕੇ ਇਹਦੀ ਬਿਊਟੀ, ਇਹਨੂੰ ਸਟਰਕਚਰ, ਇਹਦਾ ਫੋਰ ਆਰਡਰ ਕਿੱਥੋਂ ਸ਼ੁਰੂ ਹੁੰਦਾ, ਇਹਦਾ ਲੈਗ ਸਕੋਰ, ਆਪਾਂ ਜਿੰਨੀ ਵੀ ਜੀ ਬਾਕੀ ਦੁਨੀਆ ਆਪਣੇ ਨੂੰ ਵੱਧ ਸਿਆਣੀ ਆ, ਅਗਲਾ ਖਾਣਾ ਸਕੈਨ ਕਰ ਲੈਂਦਾ ਵੀ ਇਹਨੇ ਕੀ ਕਰਨਾ ਵਾ।
ਹੂੰ ਸੋ ਇਹਦਾ ਵੀ ਤੁਸੀਂ ਹਵਾਨਾ ਦੇਖ ਲਓ, ਬਿਊਟੀ ਦੇਖ।
ਦੇਖ ਪੁੱਤਰ, ਆ ਜਾ ਆ ਜਾ ਬੇਟਾ।
ਖੋਲ ਨਹੀਂ ਬਾਈ, ਬਾਹਰਲੇ ਪਾਸੇ ਨੂੰ ਕੱਢਦੇ ਇਹਨੂੰ, ਤੋੜ ਕੇ ਦਿਖਾਉਣੇ। ਸੋ ਦੋਸਤੋ ਇਹ ਵੀ ਤੁਹਾਨੂੰ ਤੋੜ ਕੇ ਦਿਖਾਉਣੇ।
ਰੱਬ ਨੂੰ ਜਗਜੀਤ ਦੇ ਨਾ ਫੇਸ ਤੇ ਵੀ ਸਾਤਾ ਬਣਿਆ ਵਾ, ਆ ਵੇਖੋ।
ਅੱਛਾ, ਸੋ ਦੇਖੋ ਦੋਸਤੋ ਇਹਦਾ ਮੱਥਾ, ਰੰਗ ਜਿਹੜਾ ਉਹ ਕਲਰ ਜਿਹੜਾ ਰੱਬ ਵੱਲੋਂ ਬਣਦਾ,
ਉਧਰ ਖੜ ਜਾ ਪੁੱਤਰ, ਉਧਰ ਨਾ ਵੜ ਜੇ।
ਢਾਂਚਾ ਵੈੜ ਦਾ ਇਹਦਾ ਵੀ ਦੇਖੋ, ਹਾਈਟ ਲੈਂਥ ਫੁੱਲ ਆ ਦੋਸਤੋ, ਬਰੀਡ ਕੁਆਲਿਟੀ ਪੂਰੀ ਚੰਗੀ ਦਿਸਦੀ ਹੈ। ਕੱਲ ਕੀਮਤ ਆਪਾਂ ਦੋਵਾਂ ਗਾਵਾਂ ਦੀ ਨਹੀਂ ਦੱਸੀ।
ਕੀਮਤ ਜਗਜੀਤ ਵੀਰੇ ਪੂਰੀ ਹਾਈ ਆ ਦੋਨਾਂ ਦੀ, ਫੁੱਲ ਜ਼ਿਆਦੇ, ਬਹੁਤ ਜ਼ਿਆਦੇ ਆਪਾਂ ਮੁੱਲ ਭਰਿਆ ਵਾ, ਤੇ ਜਿਹਨੇ ਬਾਕੀ ਲੈਣੀ ਵੀਰੇ ਉਹਨੂੰ ਪਤਾ ਹੀ ਹੁੰਦਾ ਵੀ ਇਹ ਕਿੰਨੇ ਕੁ ਦਾ ਐਨੀਮਲ ਆ।
ਠੀਕ ਹੈ। ਹੂੰ ਠੀਕ ਹੈ, ਕਮਾਲ ਹੀ ਬਈ।
ਇਹ ਮੰਨ ਕੇ ਚੱਲ ਜਗਜੀਤ ਵੀਰੇ ਆਪਾਂ ਦਸਾਂ ਚੋਂ ਫੜੀ ਆ, ਕੀਮਤ ਮਾਲਕ ਦੀ ਸੀਗੀ ਤੇ ਚੁਆਇਸ ਆਪਣੀ ਸੀ।
ਠੀਕ ਹੈ। ਸੋ ਦੋਸਤੋ ਕੀਮਤ ਚੰਗੀ ਕੀਮਤ ਨਾਲ ਹੀ ਇਦਾਂ ਦੇ ਪਸ਼ੂ ਮਿਲਦੇ ਆ ਬਿਨਾਂ ਸ਼ੱਕ।
ਬਾਕੀ ਜਿਹਨੂੰ ਜੱਚਦੀ ਹੈ ਉਹ ਕੋਲ ਆ ਕੇ ਦੇਖੋ, ਫਿਰ ਸੌਦੇ ਕਰੋ, ਪਾਸ ਕਰੋ ਆ ਕੇ ਚੰਗੀ ਤਰ੍ਹਾਂ ਉਹਦੀ ਨਿਰਖ ਪਰਖ ਦੇ ਵਿੱਚ, ਫਿਰ ਭਾਵੇਂ ਸੌਦਾ ਰਲਾਇਓ। ਹਵਾਨਾ ਵੀ ਬੜਾ ਚੰਗਾ ਦੋਸਤੋ ਵੈੜ ਦਾ, ਪਹਿਲਣ ਵੈੜ, ਹਜੇ ਇੱਕ ਦੰਦ ਚੱਕਿਆ ਇਹਨੇ ਜਿਹੜਾ ਉਹ ਦੋਂਦ ਵਾਲਾ। ਸੋ ਹਜੇ ਤੁਸੀਂ ਇਹਨੂੰ ਦੋਂਦੀ ਮੰਨ ਲਓ ਜਾਂ ਇਹਦੀ ਕਾਊਂਟਿੰਗ ਜਿਹੜੀ ਉਹ ਖੀਰੀਆਂ 'ਚ ਕਰ ਲਓ। ਵੈਸੇ ਜਦੋਂ ਦੰਦ ਪਸ਼ੂ ਤੋੜ ਜਾਂਦਾ ਉਦੋਂ ਬਾਅਦ 'ਚੋਂ ਦੋਂਦਿਆਂ 'ਚ ਹੀ ਆਉਂਦਾ,
ਇੱਧਰ ਨੂੰ ਬੰਨ, ਇੱਧਰ ਨੂੰ ਬੰਨ, ਇੱਧਰ ਨੂੰ ਬੰਨ, ਇੱਧਰ ਨੂੰ ਬੰਨ। ਹੈ ਬੇਟਾ,
ਜੋ ਕੰਪੀਟੀਸ਼ਨ ਦੇ ਰੂਲ ਹੈ।
ਇਹਨਾਂ ਦੀ ਜਿੰਨੀ ਤਾਰੀਫ ਕਰ ਲਈਏ ਜਗਜੀਤ ਵੀਰੇ ਅੱਜ ਆਪਾਂ ਉਨੀ ਥੋੜੀ ਆ।
ਹੂੰ
ਇਹ ਤਾਂ ਬਸ ਉਹੀ ਗੱਲ ਆ ਵੀ ਜਿਹੜੇ ਵੀਰ ਨੂੰ ਜਿਹਦਾ ਘਰ ਦਾ ਇਹਨਾਂ ਦਾ ਅੰਜਲ ਹੋਇਆ ਤਾਰ ਦੇਣੀ ਆ ਜਿੱਥੇ ਕੁ ਤੱਕ ਆ, ਜਿੰਨੀ ਕੁ ਆਪਾਂ ਨੂੰ ਨੌਲੇਜ ਆ ਇਹਨਾਂ ਪ੍ਰਤੀ।
ਸੋ ਇਹ ਦੋਸਤੋ ਦੋ ਗਾਵਾਂ ਅੱਜ ਦੀ ਇਸ ਵੀਡੀਓ 'ਚ ਤੁਹਾਨੂੰ ਦਿਖਾਉਣੀਆਂ ਸੀ, ਦੋਨੇ ਆਪਣੇ ਆਪ ਦੇ ਵਿੱਚ ਨਗੀਨੇ ਹੀ ਆ। ਬਾਕੀ ਜਿਹੜਾ ਪਸ਼ੂ ਤੁਹਾਨੂੰ ਜੱਚਦਾ ਉਹ ਆ ਕੇ ਤੁਸੀਂ ਖਰੀਦ ਲਿਓ।
ਕਨਫਿਊਜ਼ ਹੋ ਜੂ ਅਗਲਾ ਵੀਰੇ ਵੀ ਕਿਹੜੀ ਲਵਾਂ ਤੇ ਕਿਹੜੀ ਛੱਡਾਂ।
ਸਹੀ ਹੈ। ਸੋ ਆ ਕੇ ਜਰੂਰ ਦੇਖਿਓ, ਕੋਲ ਖੜ ਕੇ ਦੇਖਿਓ, ਪਸ਼ੂ ਸੋਹਣੇ ਤੁਹਾਨੂੰ ਦਿਖਾਏ ਆ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।